ਪਿਆਰਿਓ, ਅੱਜ ਅਸੀਂ ਪੜ੍ਹਾਂਗੇ ਏਲੀਆ ਨਬੀ ਦੇ ਬਾਰੇ। ਪਹਿਲਾ ਰਾਜਾ ਸਤਾਰਾਂ ਬਾਬ ਉਹਦੀ ਇੱਕ ਆਇਤ ਵਿੱਚ ਲਿਖਿਆ ਹੈ, ਤਾਂ ਏਲੀਆ ਤਿਸ਼ਬੀ ਨੇ, ਜੋ ਗਿਲਿਆਦ ਦੇ ਵਾਸੀਆਂ ਵਿੱਚੋਂ ਸੀ, ਅਹਾਬ ਨੂੰ ਆਖਿਆ ਭਈ ਜਿਉਂਦੇ ਯਹੋਵਾ ਇਸਰਾਏਲ ਦੇ ਪਰਮੇਸ਼ਵਰ ਦੀ ਸਹੁੰ, ਜਿਹਦੇ ਅੱਗੇ ਮੈਂ ਖੜ੍ਹਾ ਹਾਂ, ਇਹਨਾਂ ਵਰ੍ਹਿਆਂ ਵਿੱਚ ਮੇਰੇ ਬਚਨ ਤੋਂ ਬਿਨਾਂ ਨਾ ਤਰੇਲ ਪਵੇਗੀ ਨਾ ਮੀਂਹ। ਅਸੀਂ ਏਲੀਆ ਨਬੀ ਦੇ ਬਾਰੇ ਜਾਣਦੇ ਹਾਂ ਕਿ ਏਲੀਆ ਤਿਸ਼ਬੀ ਜੋ ਗਿਲਿਆਦ ਦੇ ਵਾਸੀਆਂ ਵਿੱਚੋਂ ਸੀ, ਏਲੀਆ ਨਬੀ ਪਹਾੜੀ ਸੀ ਤੇ ਮਨੱਸ਼ਾ ਜੋ ਯੂਸੁਫ ਦਾ ਪੁੱਤਰ ਸੀ ਦੇ ਗੋਤਰ ਵਿੱਚੋਂ ਸੀ। ਅਹਾਬ ਰਾਜਾ ਯਹੂਦਾ ਦੇ ਗੋਤਰ ਵਿੱਚੋਂ ਆਮਰ ਆਮਰੀ ਦਾ ਪੁੱਤਰ ਸੀ ਤੇ ਇਸਰਾਏਲ ਉੱਪਰ ਰਾਜ ਕਰਦਾ ਹੈ। ਆਪਣੇ ਰਾਜਕਾਲ ਵਿੱਚ ਆਪਣੇ ਬਜ਼ੁਰਗਾਂ ਨਾਲੋਂ ਵੱਧ ਕੇ ਬਦੀ ਕੀਤੀ, ਪਰਾਏ ਦੇਵਤਿਆਂ ਦੀ ਪੂਜਾ ਕੀਤੀ, ਇੱਥੋਂ ਤੱਕ ਕਿ ਸਿਦੋਨੀਆਂ ਦੇ ਰਾਜਾ ਅਥਾਬੇਲ ਦੀ ਧੀ ਇਜ਼ਬਲ ਨੂੰ ਵਿਆਹ ਲਿਆਇਆ ਤੇ ਆਪਣੀ ਪਤਨੀ ਦੇ ਪਿੱਛੇ ਲੱਗ ਕੇ ਉਸ ਦੇ ਦੇਵਤਿਆਂ ਭਾਵ ਕਿ ਬਾਲ ਦੇਵਤੇ ਦੀ ਪੂਜਾ ਕੀਤੀ, ਇੱਥੋਂ ਤੱਕ ਕਿ ਉਸ ਦੇ ਅੱਗੇ ਮੱਥਾ ਟੇਕਿਆ, ਬਾਲ ਦੇਵਤਿਆਂ ਲਈ ਭਵਨ ਵੀ ਬਣਾਏ, ਸਗੋਂ ਸਾਮਰੀਆ ਵਿੱਚ ਇੱਕ ਜਗਵੇਦੀ ਵੀ ਬਣਾਈ। ਇਸ ਤਰ੍ਹਾਂ ਇਸਰਾਏਲ ਵਿੱਚ ਪਰਮੇਸ਼ਰ ਨੂੰ ਮੰਨਣ ਵਾਲਾ ਹੁਣ ਕੋਈ ਵੀ ਨਾ ਬਚਿਆ। ਇਸ ਅਣਖ ਵਿੱਚ ਸੜ ਕੇ ਪਰਮੇਸ਼ਵਰ ਦੇ ਦਾਸ ਏਲੀਆ ਨੇ ਰਾਜਾ ਅਹਾਬ ਨੂੰ ਆਖਿਆ ਕਿ ਮੇਰੇ ਬਚਨ ਤੋਂ ਬਿਨਾਂ ਮੀਂਹ ਕੀ ਤਰੇਲ ਤੱਕ ਨਾ ਪਵੇਗੀ। ਇਹ ਗੱਲਾਂ ਕਰਕੇ ਆਪ ਏਲੀਆ ਖੁਦਾਵੰਦ ਦੇ ਹੁਕਮ ਪਾ ਕੇ ਕਰੀਥ ਦੇ ਨਾਲੇ ਕੋਲ ਜਾ ਟਿਕਿਆ, ਜਿੱਥੋਂ ਉਹ ਪਾਣੀ ਪੀਂਦਾ ਸੀ ਤੇ ਉਸ ਲਈ ਪਹਾੜੀ ਕਾਂ ਸਵੇਰੇ ਤੇ ਸ਼ਾਮ ਨੂੰ ਮਾਸ ਦੀ ਰੋਟੀ ਲੈ ਕੇ ਆਉਂਦੇ ਸਨ। ਕੁਝ ਚਿਰ ਦੇ ਪਿੱਛੋਂ ਨਾਲੇ ਵਿੱਚੋਂ ਪਾਣੀ ਖਤਮ ਹੋ ਗਿਆ, ਕਿਉਂਕਿ ਮੀਂਹ ਨਾ ਪਿਆ ਸੀ। ਫਿਰ ਇੱਕ ਦਿਨ ਏਲੀਆ ਨਬੀ ਨੇ ਯਹੋਵਾ ਪਰਮੇਸ਼ਰ ਤੋਂ ਬਚਨ ਪਾ ਕੇ ਸਿਦੋਨ ਦੇ ਸਰਾਫਾਤ ਨੂੰ ਚਲਾ ਗਿਆ। ਅਜੇ ਸ਼ਹਿਰ ਦੇ ਦਰਵਾਜ਼ੇ ਕੋਲ ਅੱਪੜਿਆ ਤਾਂ ਉੱਥੇ ਇੱਕ ਵਿਧਵਾ ਲੱਕੜੀਆਂ ਚੁਗਦੀ ਸੀ। ਉਸ ਕੋਲੋਂ ਪਾਣੀ ਮੰਗਿਆ। ਜਾਂ ਉਹ ਘਰ ਪਾਣੀ ਲੈਣ ਜਾ ਰਹੀ ਸੀ ਤਾਂ ਪਿੱਛੋਂ ਏਲੀਆ ਨੇ ਆਵਾਜ਼ ਮਾਰ ਕੇ ਕਿਹਾ, ਇੱਕ ਚੱਪਾ ਰੋਟੀ ਦਾ ਵੀ ਮੇਰੇ ਲਈ ਲੈ ਆਵੀਂ। ਵਿਧਵਾ ਨੇ ਕਿਹਾ, ਜਿਉਂਦੇ ਯਹੋਵਾ ਦੀ ਸਹੁੰ, ਮੇਰੇ ਕੋਲ ਰਿੱਧਾ ਪੱਕਾ ਕੁਝ ਵੀ ਨਹੀਂ, ਪਰ ਭੜੋਲੀ ਵਿੱਚ ਇੱਕ ਮੁੱਠ ਆਟੇ ਦੀ ਤੇ ਕੁੱਪੀ ਵਿੱਚ ਥੋੜ੍ਹਾ ਜਿਹਾ ਤੇਲ ਆ। ਮੈਂ ਲੱਕੜੀਆਂ ਇਕੱਠੀ ਕਰ ਰਹੀ ਹਾਂ ਕਿ ਮੈਂ ਤੇ ਮੇਰਾ ਪੁੱਤਰ ਪਕਾਈਏ ਤੇ ਖਾ ਕੇ ਮਰ ਜਾਈਏ। ਪਰ ਖੁਦਾ ਦੇ ਦਾਸ ਏਲੀਆ ਨਬੀ ਨੇ ਆਖਿਆ, ਨਾ ਡਰ, ਜਾ ਪਹਿਲਾਂ ਜਾ ਮੇਰੇ ਲਈ ਇੱਕ ਰੋਟੀ ਪਕਾ ਕੇ ਲਿਆ, ਫਿਰ ਪਿੱਛੋਂ ਆਪਣੇ ਲਈ ਤੇ ਆਪਣੇ ਪੁੱਤਰ ਲਈ ਪਕਾ ਕੇ ਖਾਵੀਂ, ਕਿਉਂਕਿ ਯਹੋਵਾ ਪਰਮੇਸ਼ਵਰ ਕਹਿੰਦਾ ਹੈ, ਨਾ ਭੜੋਲੀ ਵਿੱਚੋਂ ਆਟਾ ਤੇ ਨਾ ਕੁੱਪੀ ਵਿੱਚੋਂ ਤੇਲ ਖਤਮ ਹੋਵੇਗਾ ਜਦੋਂ ਤੱਕ ਧਰਤੀ ਤੇ ਮੀਂਹ ਨਾ ਪਵੇ।
ਦੂਸਰੇ ਪਾਸੇ ਮੀਂਹ ਨਾ ਪੈਣ ਕਰਕੇ ਸਾਰੇ ਇਸਰਾਏਲ ਵਿੱਚ ਹਾਹਾਕਾਰ ਮੱਚੀ ਹੋਈ ਹੈ। ਇੱਥੋਂ ਤੱਕ ਕਿ ਰਾਜਾ ਅਹਾਬ ਆਪਣੇ ਦੀਵਾਨ ਉਬਦਿਆ ਨੂੰ ਨਾਲ ਲੈ ਕੇ ਆਪਣੇ ਘੋੜਿਆਂ ਦੇ ਖੱਚਰਾਂ ਲਈ ਘਾਹ ਲੱਭਦਾ ਫਿਰ ਰਿਹਾ ਹੈ। ਰਾਜਾ ਅਹਾਬ ਇੱਕ ਦਿਸ਼ਾ ਵਿੱਚ ਗਿਆ ਤੇ ਦੀਵਾਨ ਉਬਦਿਆ ਦੂਸਰੀ ਦਿਸ਼ਾ ਵੱਲ ਗਿਆ। ਦੀਵਾਨ ਉਬਦਿਆ ਨੂੰ ਏਲੀਆ ਮਿਲਿਆ ਤੇ ਏਲੀਆ ਨਬੀ ਨੇ ਉਬਦਿਆ ਦੇ ਹੱਥੀਂ ਸੁਨੇਹਾ ਘੱਲਿਆ ਕਿ ਰਾਜਾ ਅਹਾਬ ਨੂੰ ਮੈਂ ਮਿਲਣਾ ਚਾਹੁੰਦਾ ਹਾਂ। ਤੇ ਰਾਜਾ ਅਹਾਬ ਨੇ ਏਲੀਆ ਨੂੰ ਆਖਿਆ, ਇਸਰਾਏਲ ਨੂੰ ਦੁੱਖ ਦੇਣ ਵਾਲਿਆ। ਤੇ ਨਬੀ ਨੇ ਅੱਗੋਂ ਆਖਿਆ, ਮੈਂ ਇਸਰਾਏਲ ਨੂੰ ਦੁੱਖ ਨਹੀਂ ਦਿੱਤਾ, ਸਗੋਂ ਤੂੰ ਤੇ ਤੇਰੇ ਪਿਤਾ ਦੇ ਘਰਾਣੇ ਨੇ ਯਹੋਵਾ ਦੇ ਹੁਕਮਾਂ ਨੂੰ ਛੱਡ ਦਿੱਤਾ ਆ ਤੇ ਬਾਲ ਦੇਵਤੇ ਦੇ ਮਗਰ ਚੱਲ ਪਏ ਹੋ। ਤੂੰ ਹੁਣ ਸਾਰਾ ਇਸਰਾਏਲ ਕਰਮਲ ਪਰਬਤ ਤੇ ਸੱਦ ਤੇ ਨਾਲ ਹੀ ਬਾਲ ਦੇ ਸਾਢੇ ਚਾਰ ਸੌ ਤੇ ਅਸ਼ਰਾ ਦੇਵੀ ਦੇ ਚਾਰ ਸੌ ਨਬੀ, ਜਿਹੜੀ ਤੇਰੀ ਪਤਨੀ ਇਜੱਬਲ ਦੇ ਲੰਗਰ ਵਿੱਚੋਂ ਖਾਂਦੇ ਨੇ। ਰਾਜਾ ਅਹਾਬ ਨੇ ਸਾਰਾ ਇਸਰਾਏਲ ਕਰਮਲ ਪਰਬਤ ਤੇ ਇਕੱਠਾ ਕਰ ਲਿਆ ਤੇ ਏਲੀਆ ਨਬੀ ਨੇ ਸਾਰਾ ਲੋਕਾਂ ਨੂੰ ਇਕੱਠੇ ਹੋਏ ਲੋਕਾਂ ਨੂੰ ਕਿਹਾ ਕਿ ਤੁਸੀਂ ਕਦੋਂ ਤੀਕ ਲੰਗੜਾ ਕੇ ਚੱਲੋਗੇ? ਜੇਕਰ ਯਹੋਵਾ ਹੈ ਤਾਂ ਉਸ ਦੇ ਮਗਰ ਚੱਲੋ, ਨਹੀਂ ਤੇ ਬਾਲ ਦੇ ਮਗਰ ਚੱਲੋ। ਪਰ ਸਾਰਾ ਇਸਰਾਏਲ ਵਿੱਚੋਂ ਕਿਸੇ ਨੇ ਵੀ ਜਵਾਬ ਨਾ ਦਿੱਤਾ। ਏਲੀਆ ਨੇ ਫਿਰ ਆਖਿਆ, ਮੈਂ ਇਕੱਲਾ ਹਾਂ ਯਹੋਵਾ ਦਾ ਨਬੀ ਰਹਿ ਗਿਆ, ਪਰ ਬਾਲ ਦੇ ਨਬੀ ਸਾਢੇ ਚਾਰ ਸੌ ਮਨੁੱਖ ਸਨ। ਯਾਦ ਰੱਖੋ, ਅਸ਼ਰਾ ਦੇਵੀ ਨਬੀ ਦੇ ਦੇਵੀ ਦੇ ਨਬੀ ਇੱਥੇ ਨਹੀਂ ਆਏ। ਸਾਨੂੰ ਦੋ ਬਲਦ ਦੇ ਦਿਓ, ਵਿੱਚੋਂ ਉਹ ਜਿਹੜਾ ਮਰਜ਼ੀ ਬਲਦ ਚੁਣ ਲੈਣ ਤੇ ਅਸੀਂ ਉਸ ਨੂੰ ਟੋਟੇ ਕਰਕੇ ਬਾਲਣ 'ਤੇ ਰੱਖਣਾ ਹੈ, ਪਰ ਉਸ ਨੂੰ ਅੱਗ ਨਹੀਂ ਲਾਉਂਦੇ। ਮੈਂ ਵੀ ਇਸੇ ਤਰ੍ਹਾਂ ਕਰੂੰਗਾ। ਤੁਸੀਂ ਆਪਣੇ ਦੇਵਤੇ ਦਾ ਨਾਂ ਪੁਕਾਰੋ, ਮੈਂ ਆਪਣੇ ਯਹੋਵਾ ਪਰਮੇਸ਼ਰ ਦਾ ਨਾਂ ਪੁਕਾਰਾਂਗਾ। ਫਿਰ ਜਿਹੜੇ ਪਰਮੇਸ਼ਰ ਅੱਗ ਨਾਲ ਉੱਤਰ ਦੇਵੇ, ਉਹੀ ਪਰਮੇਸ਼ਰ। ਕੋਲ ਖੜ੍ਹੇ ਸਾਰੇ ਲੋਕਾਂ ਨੇ ਕਿਹਾ, ਠੀਕ ਆ। ਤਾਂ ਏਲੀਆ ਨਬੀ ਨੇ ਫਿਰ ਕਿਹਾ, ਤੁਸੀਂ ਜ਼ਿਆਦੇ ਜਣੇ ਹੋ, ਇਸ ਕਰਕੇ ਤੁਸੀਂ ਪਹਿਲਾਂ ਕਰੋ। ਬਾਲ ਦੇ ਨਬੀ ਸਵੇਰ ਤੋਂ ਲੈ ਕੇ ਦੁਪਹਿਰ ਤੀਕ ਬਾਲ ਦੇ ਨਾਮ ਨੂੰ ਪੁਕਾਰ ਪੁਕਾਰ ਕੇ ਉੱਚੀ ਉੱਚੀ ਆਵਾਜ਼ਾਂ ਨਾਲ ਪੁਕਾਰਦੇ ਰਹੇ। ਉਹ ਜਗਵੇਦੀ ਦੇ ਦੁਆਲੇ ਦੁਆਲੇ ਭੁੜਕਦੇ ਫਿਰਦੇ ਰਹੇ। ਸਗੋਂ ਏਲੀਆ ਨਬੀ ਨੇ ਆਖਿਆ, ਉੱਚੀ ਦੇ ਕੇ ਪੁਕਾਰੋ, ਸ਼ਾਇਦ ਦੇਵਤਾ ਕਿਤੇ ਸਫ਼ਰ ਵਿੱਚ ਹੋਵੇ ਜਾਂ ਸੁੱਤਾ ਹੋਵੇ। ਬਾਲ ਦੇ ਨਬੀ ਨੇ ਆਪਣੇ ਆਪ ਨੂੰ ਤਲਵਾਰਾਂ ਨਾਲ, ਛੁਰੀਆਂ ਨਾਲ ਜ਼ਖਮੀ ਕਰ ਰਹੇ ਸਨ, ਮਗਰ ਕੋਈ ਅਸਰ ਨਾ ਹੋਇਆ। ਫਿਰ ਦੁਪਹਿਰ ਲੰਘ ਗਈ। ਸੰਧਿਆ ਵੇਲੇ ਜਦੋਂ ਬਲੀ ਚੜ੍ਹਾਉਣ ਦਾ ਸਮਾਂ ਹੋਇਆ ਤਾਂ ਏਲੀਆ ਨਬੀ ਨੇ ਟੁੱਟੀ ਜਗਵੇਦੀ ਦੀ ਮੁਰੰਮਤ ਕੀਤੀ। ਯਾਕੂਬ ਦੇ ਪੁੱਤਰਾਂ ਦੇ ਗੋਤਰ ਦੇ ਅਨੁਸਾਰ ਬਾਰਾਂ ਪੱਥਰਾਂ ਨਾਲ ਯਹੋਵਾ ਦੇ ਨਾਮ ਦੀ ਚੁਫੇਰੇ ਤੋਂ ਇੱਕ ਖਾਈ ਜਿਹੀ ਬਣਾਈ, ਜਿਹਦੇ ਵਿੱਚ ਵੀਹ ਕੁ ਸੇਰ ਬੀਜ ਸਮਾ ਜਾਣ। ਲੱਕੜੀਆਂ ਚੁਣ ਕੇ ਬਲਦ ਦੇ ਟੋਟੇ ਕਰਕੇ ਲੱਕੜੀਆਂ ਉੱਤੇ ਰੱਖਿਆ। ਇੱਕ ਵੀ ਇਸਰਾਈਲੀ ਨਬੀ ਦੇ ਨਾਲ ਜਗਵੇਦੀ ਦੀ ਮੁਰੰਮਤ ਕਰਨ ਅੱਗੇ ਨਹੀਂ ਆਇਆ। ਇੱਥੋਂ ਤੱਕ ਕਿ ਉਬਦਿਆ ਦੀਵਾਨ ਵੀ ਨਹੀਂ ਆਇਆ ਜੇ।
ਫਿਰ ਚਾਰ ਘੜੇ ਪਾਣੀ ਦੇ ਭਰ ਕੇ ਹੋਮ ਦੀ ਬਲੀ ਉੱਪਰ ਡੋਲ੍ਹ ਦਿਓ। ਇਸ ਤਰ੍ਹਾਂ ਇੱਕ ਵਾਰੀ ਨਹੀਂ ਸਗੋਂ ਦੋ ਵਾਰੀ, ਤੀਸਰੀ ਵਾਰ ਵੀ ਕੀਤਾ। ਫਿਰ ਪ੍ਰਾਰਥਨਾ ਕੀਤੀ ਅਤੇ ਪ੍ਰਾਰਥਨਾ ਛੋਟੀ ਜਿਹੀ ਤੇ ਵਿਸ਼ਵਾਸ ਕਿੰਨਾ ਵੱਡਾ ਹੈ। ਪ੍ਰਾਰਥਨਾ ਕੁਝ ਸੈਕਿੰਡ ਦੀ ਹੈ। ਲਿਖਿਆ ਹੈ, ਹੇ ਯਹੋਵਾ ਅਬਰਾਹਮ, ਇਸਹਾਕ ਤੇ ਇਸਰਾਏਲ ਦੇ ਪਰਮੇਸ਼ਰ, ਅੱਜ ਮਾਲੂਮ ਹੋ ਜਾਵੇ ਕਿ ਤੂੰ ਇਸਰਾਏਲ ਵਿੱਚ ਪਰਮੇਸ਼ਰ ਹੈ ਅਤੇ ਮੈਂ ਤੇਰਾ ਦਾਸ ਹਾਂ ਅਤੇ ਮੈਂ ਇਹਨਾਂ ਸਾਰੀਆਂ ਗੱਲਾਂ ਨੂੰ ਤੇਰੇ ਵਚਨ ਅਨੁਸਾਰ ਕੀਤਾ ਹੈ। ਮੇਰੀ ਸੁਣ, ਹੇ ਯਹੋਵਾ, ਮੇਰੀ ਸੁਣ, ਜੋ ਇਹ ਲੋਕ ਜਾਣਨ ਕਿ ਤੂੰ ਪਰਮੇਸ਼ਰ ਹੈ ਅਤੇ ਉਹਨਾਂ ਦਾ ਮਨ ਮੋੜ ਲੈ। ਦੇਖੋ ਪ੍ਰਾਰਥਨਾ ਕਿੰਨੀ ਛੋਟੀ ਤੇ ਹੌਸਲਾ, ਵਿਸ਼ਵਾਸ ਕਿੰਨਾ ਵੱਡਾ। ਅਸੀਂ ਅੱਜ ਕੀ ਕਰਦੇ ਹਾਂ? ਪ੍ਰਾਰਥਨਾ ਵੱਡੀ, ਲੰਬੀ, ਤਾਂ ਕਿ ਦੂਸਰੇ ਸੁਣਨ ਵਾਲੇ ਵੀ ਬੋਰ ਹੋ ਜਾਣ, ਉੱਠ ਕੇ ਤੁਰ ਜਾਣ, ਪਰ ਸਾਡੀ ਪ੍ਰਾਰਥਨਾ ਨਹੀਂ ਮੁੱਕਦੀ। ਸਾਡੀ ਪ੍ਰਾਰਥਨਾ ਲੰਬੀ ਹੁੰਦੀ ਜਾਂਦੀ ਹੈ ਤੇ ਵਿਸ਼ਵਾਸ ਬਿਲਕੁਲ ਵੀ ਨਹੀਂ ਹੁੰਦਾ। ਏਲੀਆ ਨੇ ਦੁਆ ਕੀਤੀ ਤਾਂ ਮੇਰਾ ਮੰਨਣਾ ਹੈ ਕਿ ਸਵਰਗ ਨੇ ਆਮੀਨ ਆਖਿਆ ਹੋਵੇਗਾ। ਏਲੀਆ ਕੌਣ ਆ? ਅਸੀਂ ਜਾਣਦੇ ਹਾਂ। ਯਾਕੂਬ ਦਾ ਪੱਤਰ ਪੜ੍ਹਦੇ ਸਮੇਂ ਪੰਜ ਬਾਬ ਦੀ ਸਤਾਰਾਂ ਆਇਤ ਵਿੱਚ ਲਿਖਿਆ, ਏਲੀਆ ਵੀ ਸਾਡੇ ਵਰਗਾ ਦੁੱਖ ਸੁੱਖ ਭੋਗੀ ਮਨੁੱਖ ਸੀ, ਲੇਕਿਨ ਇਸਰਾਏਲ ਦਾ ਸਾਰਾ ਇਤਿਹਾਸ ਬਦਲ ਕੇ ਰੱਖਤਾ। ਅੱਗ ਅਸਮਾਨ ਤੋਂ ਉਤਰੀ ਤੇ ਉਸਨੇ ਹੋਮ ਬਲੀ ਔਰ ਬਾਲਣ ਔਰ ਪੱਥਰ ਤੇ ਮਿੱਟੀ ਸਭ ਨੂੰ ਸਾੜ ਸੁੱਟਿਆ। ਜੋ ਪਾਣੀ ਖਾਈ ਵਿੱਚ ਸੀ ਉਹ ਵੀ ਚੱਟ ਲਿਆ। ਜਦੋਂ ਲੋਕਾਂ ਨੇ ਇਹ ਵੇਖਿਆ, ਉਹ ਮੂੰਹ ਭਰ ਡਿੱਗੇ ਅਤੇ ਆਖਿਆ, ਯਹੋਵਾ ਉਹ ਪਰਮੇਸ਼ਰ ਹੈ, ਯਹੋਵਾ ਉਹ ਪਰਮੇਸ਼ਰ ਹੈ। ਏਲੀਆ ਹੀ ਇੱਕ ਐਸਾ ਨਬੀ ਹੈ ਜਿਸ ਨੇ ਅਸਮਾਨ ਤੋਂ ਅੱਗ ਉਤਾਰੀ। ਜੇਕਰ ਏਲੀਆ ਨੇ ਵੇਦੀ ਨਾ ਬਣਾਈ ਹੁੰਦੀ ਤਾਂ ਅੱਗ ਲੋਕਾਂ ਦੇ ਉਤਰਨੀ ਸੀ, ਲੇਕਿਨ ਸਿੱਧਾ ਨਿਸ਼ਾਨਾ ਵੇਦੀ ਸੀ। ਅਸਮਾਨੀ ਬਿਜਲੀ ਦੇ ਵੋਲਟੇਜ ਦਾ ਪਤਾ ਕਿੰਨੀ ਹੈ? ਘੱਟ ਤੋਂ ਘੱਟ ਪੰਤਾਲੀ ਹਜ਼ਾਰ ਵੋਲਟੇਜ ਹੁੰਦੀ ਹੈ, ਲੇਕਿਨ ਕਿਸੇ ਇੱਕ ਦਾ ਵੀ ਨੁਕਸਾਨ ਨਹੀਂ ਹੋਇਆ। ਆਓ ਅਸੀਂ ਆਪਣੇ ਮਨਾਂ 'ਚ ਝਾਤੀ ਮਾਰੀਏ, ਸਾਡਾ ਵਿਸ਼ਵਾਸ ਕਿੱਥੇ ਹੈ? ਸਾਡਾ ਵਿਸ਼ਵਾਸ ਕਿਸ ਤਰ੍ਹਾਂ ਦਾ ਆ? ਦਾਨੀਏਲ ਨਬੀ ਦੇ ਗ੍ਰੰਥ ਵਿੱਚ ਲਿਖਿਆ, ਗਿਆਰਾਂ ਬਾਬ ਬੱਤੀ ਵਿੱਚ ਲਿਖਿਆ, ਅਸੀਂ ਵੱਡੇ ਵੱਡੇ ਕੰਮ ਕਰਾਂਗੇ। ਖੁਦਾ ਨੂੰ ਮੰਨਣ ਵਾਲੇ ਵੱਡੇ ਵੱਡੇ ਕੰਮ ਕਰਨਗੇ। ਅਸੀਂ ਕਿਉਂ ਨਹੀਂ ਕਰ ਪਾਉਂਦੇ? ਕਿਉਂਕਿ ਸਾਡਾ ਨਿੱਜੀ ਸਵਾਰਥ ਸਾਡੇ ਤੇ ਹੈਵੀ ਹੋ ਜਾਂਦਾ ਹੈ। ਅਸੀਂ ਚਾਹੁੰਦੇ ਹੋਏ ਵੀ ਪਰਮੇਸ਼ਰ ਵਿੱਚ ਪੂਰੀ ਤਰ੍ਹਾਂ ਚੱਲ ਨਹੀਂ ਪਾਉਂਦੇ। ਲੋਭ, ਹੰਕਾਰ, ਈਰਖਾ, ਸਾੜਾ ਸਭ ਤੋਂ ਵੱਡੀ ਬੁੱਤ ਪ੍ਰਸਤੀ ਮੜੀਆਂ ਤੇ ਬੁੱਤਾਂ ਦੀ, ਜਿਹੜੀ ਅਸੀਂ ਕਰਦੇ ਹਾਂ। ਹੁਣ ਸਿਰਫ ਯਹੋਵਾ ਪਰਮੇਸ਼ਰ ਹੈ, ਕਰਕੇ ਮੰਨਣਾ ਤੇ ਉਹਦੇ ਉੱਤੇ ਚੱਲਣਾ ਵੱਡੀ ਗੱਲ ਹੈ, ਕਿਉਂਕਿ ਯਹੋਵਾ ਹੀ ਪਰਮੇਸ਼ਰ ਹੈ, ਮੰਨਣਾ ਵੱਡੀ ਗੱਲ ਹੈ। ਤਦ ਏਲੀਆ ਨੇ ਸਭ ਲੋਕਾਂ ਨੂੰ ਹੁਕਮ ਦਿੱਤਾ, ਬਾਲ ਦੇ ਨਬੀਆਂ ਨੂੰ ਫੜ ਲਓ, ਕੋਈ ਨੱਸ ਨਾ ਜਾਵੇ। ਲੋਕਾਂ ਨੇ ਉਹਨਾਂ ਨੂੰ ਫੜ ਲਿਆ ਤੇ ਏਲੀਆ ਨੇ ਫੜ ਕੇ ਕਿਸ਼ੋਨ ਦੇ ਨਾਲੇ ਕੋਲ ਜਾ ਕੇ ਕਤਲ ਕਰ ਦਿੱਤਾ।
ਅੱਜ ਅਹਾਬ ਨੇ ਸਭ ਕੁਝ ਜੋ ਏਲੀਆ ਨੇ ਕੀਤਾ ਆਪਣੀ ਪਤਨੀ ਇਜੱਬਲ ਨੂੰ ਦੱਸਿਆ ਕਿ ਕਿਸ ਤਰ੍ਹਾਂ ਬਾਲ ਦੇ ਪੁਜਾਰੀਆਂ ਨੂੰ ਏਲੀਆ ਨੇ ਵੱਢਿਆ ਹੈ, ਕਿਵੇਂ ਅੱਗ ਉਤਾਰੀ। ਅਹਾਬ ਰਾਜੇ ਦੀ ਪਤਨੀ ਗੁੱਸੇ ਵਿੱਚ ਆ ਕੇ ਏਲੀਆ ਨੂੰ ਧਮਕੀ ਦਿੰਦੀ ਹੈ ਤੇ ਸੁਨੇਹਾ ਭੇਜਦੀ ਹੈ ਕਿ ਮੈਂ ਭਲਕੇ ਇਸੇ ਵੇਲੇ ਤੇਰੀ ਜਾਨ ਨੂੰ ਵੀ ਉਹਨਾਂ ਵਿੱਚੋਂ ਕਿਸੇ ਇੱਕ ਵਰਗੀ ਕਰੂੰਗੀ, ਮੇਰੇ ਨਾਲ ਵੀ ਅਜਿਹਾ ਕਰਨ ਜੇ ਮੈਂ ਨਾ ਤੇਰੇ ਨਾਲ ਇਸ ਤਰ੍ਹਾਂ ਕਰਾਂ। ਤਾਂ ਏਲੀਆ ਉੱਥੋਂ ਭੱਜ ਗਿਆ ਤੇ ਯਹੂਦਾ ਦੇ ਬੈਰਸਬਾ ਨੂੰ ਚਲਾ ਗਿਆ। ਕਈ ਲੋਕ ਸੋਚਦੇ ਨੇ ਏਲੀਆ ਡਰ ਗਿਆ, ਮਗਰ ਨਿਰਾਸ਼ ਹੋ ਗਿਆ, ਡਰਿਆ ਨਹੀਂ। ਮਗਰ ਉਦਾਸ ਹੋ ਗਿਆ, ਡਰਿਆ ਨਹੀਂ, ਕਿਉਂਕਿ ਪ੍ਰਭੂ ਮੈਂ ਇਸਰਾਏਲ ਲਈ ਇੰਨਾ ਕੁਝ ਕੀਤਾ, ਜੇਕਰ ਇਹ ਨਹੀਂ ਸੁਧਰਿਆ, ਨਹੀਂ ਮੁੜਿਆ, ਤੇ ਪ੍ਰਭੂ ਮੈਂ ਕੀ ਕਰਾਂ, ਮੈਂ ਹੁਣ ਨਹੀਂ ਜਿਉਣਾ, ਮੈਨੂੰ ਚੁੱਕ ਲੈ। ਉਸ ਆਪਣੀ ਜਾਨ ਲਈ ਮੌਤ ਮੰਗੀ ਅਤੇ ਆਖਿਆ, ਹੇ ਯਹੋਵਾ, ਹੁਣ ਇੰਨਾ ਬਹੁਤ ਹੈ, ਮੇਰੀ ਜਾਨ ਕੱਢ ਲੈ। ਕਿਉਂ? ਕਿਉਂਕਿ ਮੈਂ ਵੀ ਆਪਣੇ ਪਿਓ ਦਾਦਿਆਂ ਤੋਂ ਚੰਗਾ ਨਹੀਂ, ਨੇਕ ਨਹੀਂ ਹਾਂ। ਇਹ ਅਣਖ ਹੈ ਪਰਮੇਸ਼ਰ ਲਈ। ਲੇਕਿਨ ਅਹਾਬ ਰਾਜਾ ਆਪਣੀ ਪਤਨੀ ਦੇ ਮਗਰ ਲੱਗ ਕੇ ਆਪਣੇ ਪਰਮੇਸ਼ਰ ਨੂੰ ਛੱਡ ਕੇ ਦੂਸਰੇ ਦੇਵਤਿਆਂ ਦੇ ਪਿੱਛੇ ਲੱਗ ਕੇ ਪਾਪ ਕੀਤਾ, ਸਗੋਂ ਸਾਰੇ ਇਸਰਾਏਲ ਕੋਲੋਂ ਵੀ ਕਰਵਾਇਆ। ਅਸੀਂ ਕੀ ਸੋਚਦੇ ਹਾਂ ਕਿ ਅਸੀਂ ਪਰਾਏ ਦੇਵਤੇ ਨੂੰ ਮੰਨਾਂਗੇ, ਮੜ੍ਹੀਆਂ ਤੇ ਬੁੱਤਾਂ ਦੀ ਪੂਜਾ ਕਰਾਂਗੇ ਤੇ ਪਰਮੇਸ਼ਰ ਸਾਡੇ ਕੋਲੋਂ ਖੁਸ਼ ਹੋਵੇਗਾ? ਜਿਸ ਤਰ੍ਹਾਂ ਇਸਰਾਏਲ ਵਿੱਚ ਕਾਲ ਆਇਆ, ਉਸ ਤਰ੍ਹਾਂ ਸਾਡੇ ਘਰਾਂ ਘਰਾਂ ਵਿੱਚ ਵੀ ਕਾਲ ਆਉਂਦਾ ਹੈ। ਸਾਡੀਆਂ ਕਮਾਈਆਂ ਵਿੱਚ ਬਰਕਤਾਂ ਬਿਲਕੁਲ ਉੱਡ ਜਾਂਦੀਆਂ ਨੇ, ਕਿਉਂਕਿ ਅਸੀਂ ਪਰਮੇਸ਼ਰ ਨੂੰ ਛੱਡ ਦਿੱਤਾ ਹੈ। ਅਸੀਂ ਪਰਮੇਸ਼ਰ ਨੂੰ ਛੱਡ ਕੇ ਦੂਸਰੇ ਦੇਵਤਿਆਂ ਦੇ ਪਿੱਛੇ ਲੱਗ ਤੁਰੇ ਹਾਂ, ਭਾਵੇਂ ਕਿਸੇ ਦੇ ਕਹਿਣ ਕਰਕੇ, ਭਾਵੇਂ ਆਂਢੀਆਂ ਗੁਆਂਢੀਆਂ ਦੇ ਕਹਿਣ ਕਰਕੇ, ਭਾਵੇਂ ਕਿਸੇ ਹੋਰ ਕਰਕੇ ਆਪਣੇ ਪਰਮੇਸ਼ਰ ਨੂੰ ਛੱਡਿਆ ਹੈ, ਤਾਂ ਸਾਡੇ ਕੋਲੋਂ ਬਰਕਤਾਂ ਉੱਡ ਜਾਣਗੀਆਂ। ਸਾਨੂੰ ਚਾਹੀਦਾ ਹੈ ਕਿ ਪਰਮੇਸ਼ਰ ਨੂੰ ਮੰਨੀਏ। ਸਰਵਸ਼ਕਤੀਮਾਨ ਪਰਮੇਸ਼ਰ ਹੀ ਇੱਕੋ ਇੱਕ ਪਰਮੇਸ਼ਰ ਹੈ, ਜੋ ਆਦਿ ਤੋਂ ਅੰਤ ਹੈ, ਜੋ ਅਲਫਾ ਤੇ ਓਮੇਗਾ ਹੈ। ਉਹਦੇ ਤੁੱਲ ਕੋਈ ਦੂਸਰਾ ਪਰਮੇਸ਼ਵਰ ਨਹੀਂ ਹੈ। ਜੈ ਮਸੀਹ ਦੀ।